ਅੱਜ ਮਿਤੀ ਚਾਰ ਅਗਸਤ ਦਿਨ ਐਤਵਾਰ ਨੂੰ ਖੇਡ ਸਟੇਡੀਅਮ ਪਿੰਡ ਆਕਲੀਆ ਜਲਾਲ ਵਿਖੇ ਸਮੂਹ ਸੰਗਤਾਂ ਵੱਲੋਂ ਰਲ ਕੇ ਸ਼ਾਨਦਾਰ ਫੁੱਟਬਾਲ ਟੂਰਨਾਮੈਂਟ ਕਰਾਇਆ ਗਿਆ, ਜਿਸ ਵਿੱਚ ਸਤਾਰਾਂ ਸਾਲ ਤੱਕ ਦੇ ਲੜਕਿਆਂ ਨੇ ਭਾਗ ਲਿਆ। ਇਸ ਵਿੱਚ ਬਹੁਤ ਸਾਰੀਆਂ ਟੀਮਾਂ ਐਂਟਰ ਹੋਈਆਂ। ਇਸ ਟੂਰਨਾਮੈਂਟ ਦੇ ਵਿੱਚ ਪਿੰਡ ਭਾਈ ਰੂਪਾ ਦੀ ਟੀਮ ਫਸਟ ਅਤੇ ਪਿੰਡ ਆਕਲੀਆ ਜਲਾਲ ਦੀ ਟੀਮ ਸੈਕਿੰਡ ਆਈ। ਜੇਤੂ ਟੀਮਾਂ ਨੂੰ ਕੱਪ ਅਤੇ ਨਕਦ ਰਾਸ਼ੀ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਪ੍ਰਬੰਧਕ ਵੀਰਾਂ ਵੱਲੋਂ ਸਾਰੇ ਸਹਿਯੋਗੀ ਸੱਜਣਾਂ ਦਾ ਧੰਨਵਾਦ ਕੀਤਾ ਗਿਆ। ਆਏ ਹੋਏ ਦਰਸ਼ਕ ਵੀਰਾਂ ਦਾ ਵੀ ਬਹੁਤ ਧੰਨਵਾਦ ਕੀਤਾ ਗਿਆ। ਨਾਲ ਆਸ ਪ੍ਰਗਟਾਈ ਕਿ ਇਸ ਟੂਰਨਾਮੈਂਟ ਤੋਂ ਬੱਚੇ ਸੇਧ ਲੈ ਕੇ ਆਪਣੀ ਖੇਡ ਵਿੱਚ ਸੁਧਾਰ ਕਰਨਗੇ ਅਤੇ ਆਪਣੇ ਮਿੱਟੀ, ਆਪਣੇ ਖੇਡ ਸਟੇਡੀਅਮ ਨਾਲ ਜੁੜ ਕੇ ਨਸ਼ੇ ਆਦਿ ਤਿਆਗ ਕੇ ਆਪਣੇ ਜੀਵਨ ਦੇ ਪੱਧਰ ਨੂੰ ਉੱਚਾ ਕਰਨਗੇ, ਆਪਣੀ ਸਿਹਤ ਦੀ ਸੰਭਾਲ ਕਰਨਗੇ। ਇਸ ਤੋਂ ਇਲਾਵਾ ਬਾਹਰੋਂ ਪਤਵੰਤੇ ਸੱਜਣ ਵੀ ਆਏ, ਜਿਨ੍ਹਾਂ ਨੇ ਆਪਣੇ ਖੇਡ ਸਟੇਡੀਅਮ ਅਤੇ ਟੂਰਨਾਮੈਂਟ ਬਾਰੇ ਕੀ ਵਿਚਾਰ ਪ੍ਰਗਟ ਕੀਤੇ, ਆਓ ਤੁਹਾਨੂੰ ਸੁਣਾਉਂਦੇ ਹਾਂ। ਸੋ ਆਪਣੇ ਖੇਡ ਸਟੇਡੀਅਮ ਵਿੱਚ ਜੀ ਬੱਚਿਆਂ ਵੱਲੋਂ ਲੀਗ ਦਾ ਟੂਰਨਾਮੈਂਟ ਚੱਲ ਰਿਹਾ। ਸੋ ਇਸ ਦੌਰਾਨ ਬਾਈ ਸੋਨਾ ਸੇਖਾ ਜੀ ਆਪਣੇ ਸਟੇਡੀਅਮ ਵਿੱਚ ਪਹੁੰਚਿਆ ਟਾਈਮ ਤੋਂ ਟਾਈਮ ਕੱਢ ਕੇ। ਸੋ ਸਭ ਤੋਂ ਪਹਿਲਾਂ ਇਹਨਾਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ। ਸਵਾਗਤ ਆ ਜੀ ਤੁਹਾਡਾ ਸਾਡੇ ਪਿੰਡ 'ਤੇ ਆਉਣ 'ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੋ ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਕਿਸ ਤਰ੍ਹਾਂ ਲੱਗਾ ਜੀ ਤੁਹਾਨੂੰ ਆ ਕੇ ਇੱਥੇ ਸਾਡੇ ਗਰਾਊਂਡ ਬਾਰੇ ਜੀ?
ਬਹੁਤ ਵਧੀਆ ਲੱਗਿਆ ਬਾਈ। ਪਹਿਲਾਂ ਤਾਂ ਅ, ਪਿੰਡ ਨੂੰ ਮਾਣ ਵਾਲੀ ਗੱਲ ਆ ਕਿ ਜਿਹੜਾ ਗਰਾਊਂਡ ਆ ਇੱਥੇ ਬੱਚੇ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਬਹੁਤ ਪਿੰਡਾਂ ਦੇ ਜਿਹੜੇ ਗਰਾਊਂਡ ਆ ਉਹ ਵਿਹਲੇ ਪਏ ਆ, ਅ, ਜਿਨ੍ਹਾਂ ਦੇ ਵਿੱਚ ਵ- ਦੂਜਾ ਘਾਹ ਹੋਇਆ ਵਾ, ਤਾਂ ਬਹੁਤ ਸੋਹਣਾ ਗਰਾਊਂਡ ਤੇ ਬੱਚੇ ਵੀ ਬਹੁਤ ਜਾਣੇ ਜਾਣੀ ਕਿ ਇੱਥੇ ਟੂਰਨਾਮੈਂਟ ਚੱਲੀ ਜਾਂਦਾ।
ਹਾਂਜੀ।
ਸੋ ਅੱਜ ਦੀ ਜਵਾਨੀ ਹੈ ਜਿਹੜੀ ਬਾਈ, ਸੋ ਕਿਸੇ ਕਿਸੇ ਗਰਾਊਂਡਾਂ ਦੇ ਪਿੰਡਾਂ ਦੇ ਵਿੱਚ ਰਹਿ ਗਈ ਆ। ਸੋ ਆਪਾਂ ਕੋਸ਼ਿਸ਼ ਕਰਨੀ ਹੈ ਕਿ ਸਾਰੇ ਪਿੰਡਾਂ ਦੇ ਗਰਾਊਂਡਾਂ ਦੇ ਵਿੱਚ ਇਸੇ ਤਰ੍ਹਾਂ ਹੀ ਰੌਣਕ ਲੱਗੀ ਰਹੇ। ਮੈਂ ਬਸ ਜੀ ਆਪਣਾ ਜ਼ਿਆਦਾ ਜ਼ਿਆਦਾ ਸਮਾਂ ਜਾਣੀ ਕਿ ਗਰਾਊਂਡ ਦੇ ਨਾਲ ਹੀ ਜੁੜੇ ਹੋਏ ਹਾਂ ਆਪਾਂ।
ਅੱਛਾ
ਬਾਕੀ ਆਪਦੇ ਕੰਮ ਕਾਰਾਂ ਦੇ ਵਿੱਚ ਬਿਜੀ ਹੁੰਦੇ ਆ, ਬਾਕੀ ਬੱਚਿਆਂ ਦੇ ਨਾਲ ਮੋਹ ਪਿਆਰ ਜ਼ਿਆਦਾ ਆ, ਗਰਾਊਂਡ ਦੇ ਵਿੱਚ ਦੋ ਘੰਟੇ ਟਾਈਮ ਕੱਢਣਾ ਹੁੰਦਾ।
ਅੱਛਾ, ਆਪਾਂ ਖੇ- ਵੈਸੇ ਹੀ ਮਿਹਨਤ ਕਰਦੇ ਹਾਂ ਕਿ ਸਿਖਾਉਣੇ ਵੀ ਆ ਨਾਲ ਕੋਈ ਸਿੱਖਿਆ ਵੀ ਦਿੰਦੇ?
ਆਪ ਵੀ ਕਰਦੇ ਆ ਜੀ, ਮੇਰੀ ਬਾਡੀ ਬਿਲਡਿੰਗ ਗੇਮ ਆ ਤੇ ਬਾਕੀ ਜੋ ਵੀ ਆ ਵਾਹਿਗੁਰੂ ਕਰਾਈ ਜਾਂਦਾ ਜਿਵੇਂ ਵੀ ਆ।
ਅੱਛਾ ਜੀ। ਹਾਂਜੀ, ਅਤੇ ਮੈਂ ਸੁਣਿਆ ਜੀ ਉੱਥੇ ਮੰਨ ਲਓ ਜੀ ਤੁਸੀਂ ਬੱਚਿਆਂ ਨੂੰ ਨਾਲ ਡਾਈਟ ਵਗੈਰਾ ਦਾ ਵੀ ਕਰਦੇ ਆ ਰਲ ਮਿਲ ਕੇ ਜੀ।
ਉਹ ਸੋ ਪਤਾ ਕੀ ਗੱਲ ਹੈ ਜੀ, ਇਹ ਹਰ ਇੱਕ ਪਿੰਡ ਦੇ ਵਿੱਚ ਹੀ ਚੱਲ ਸਕਦਾ ਸਿਸਟਮ, ਜਿਵੇਂ ਆਪਾਂ ਉੱਥੇ ਚਲਾਇਆ ਸੀਗਾ। ਉਹ ਵੀ ਇਸੇ ਕਰਕੇ ਹੀ ਆ ਵੀ ਪਿੰਡ ਦਾ ਸਾਥ ਹੁੰਦਾ। ਪਿੰਡ ਦੇ ਜਿੰਨੇ ਵੀ ਆਪਣੇ ਮੋਹਤਬਾਰ ਜਾਂ ਕੋਈ ਵੀ ਭਰਾ ਹੈਗੇ ਆ, ਸੋ ਥੋੜ੍ਹੀ ਥੋੜ੍ਹੀ ਰਾਸ਼ੀ ਕਰਕੇ ਜਾਂ ਸੇਵਾ, ਜਿਵੇਂ ਬਦਾਮਾਂ ਦੀ ਸੇਵਾ ਹੋ ਜਾਂਦੀ, ਛੋਲਿਆਂ ਦੀ, ਕੇਲਿਆਂ ਦੀ ਸੇਵਾ, ਉਹ ਹਰ ਇੱਕ ਪਿੰਡ ਦੇ ਗਰਾਊਂਡ ਵਿੱਚ ਜਿਵੇਂ ਇੱਥੇ ਸੇਵਾ ਚੱਲਦੀ ਹੈ, ਇੱਥੇ ਵੀ ਤੁਸੀਂ ਰਾਸ਼ਨ ਪਹੁੰਚਾ ਸਕਦੇ ਆ ਥੋੜ੍ਹਾ ਥੋੜ੍ਹਾ ਕਰਕੇ।
ਹਾਂਜੀ
ਸੋ ਬਾਈ ਵਰਗੇ ਜਿਹੜੇ ਵੀ ਇੱਥੇ ਲਾਉਂਦੇ ਆ ਸੇਵਾ, ਬਾਈ ਆਪਣਾ ਸੇਵਾ ਲਾਉਂਦਾ, ਸੋ ਉਹਨਾਂ ਨੇ ਡੇਲੀ ਬੱਚਿਆਂ ਨੂੰ ਹੈਂਡਲ ਕਰ ਲੈਣਾ ਹੁੰਦਾ।
ਹਾਂਜੀ।
ਸੁਬਾਹ ਦੇ ਚੱਲੀ ਜਾਂਦੇ ਆ ਮੈਚ, ਬਹੁਤ ਵਧੀਆ, ਜਾਣੀ ਕਿ ਬਹੁਤ ਹੀ ਵਧੀਆ ਕੰਮ ਆਪਣਾ ਭਰਾ ਕਰ ਰਹੇ ਇੱਥੇ ਬਾਈ। ਬਾਈ ਦੀ।
ਬਹੁਤ ਬਹੁਤ ਮਿਹਰਬਾਨੀ ਦੇ ਸਦਕਾ ਹੀ ਜਾਣੀ ਕਿ ਪਹਿਲਾਂ ਤਾਂ ਗਰਾਊਂਡ ਵੇਖੀਏ ਤੇ ਗਰਾਊਂਡ ਦੇ ਵਿੱਚ ਖੜੇ ਐਦਾਂ ਲੱਗਦਾ ਜਿਵੇਂ ਮਲੇਸ਼ੀਆ ਦੇ ਦੂਜੇ ਗਰਾਊਂਡ 'ਚ ਪਹੁੰਚ ਗਏ ਹੋਗੇ। ਸੋ ਪਿੰਡ ਵਾਲੇ ਬਹੁਤ ਸੱਜਣ ਮਿੱਤਰ ਹੁੰਦੇ ਆ ਕਿ ਜਿਹੜੇ ਆਪਣੇ ਗਰਾਊਂਡਾਂ ਦੇ ਨਾਲ ਬਣੇ ਹੋਏ ਆ ਐਨ ਆਰ ਆਈ ਭਰਾ। ਸੋ ਬਾਈ ਦੀ ਦੱਬ ਕੇ ਸਪੋਰਟ ਕਰਨੀ ਆ ਜਿਹੜੇ ਵੀ ਭਰਾ ਆਪਣੇ ਨਾਲ ਐਡ ਹੈਗੇ ਆ। ਸੋ ਜ਼ਰੂਰ ਕੋਸ਼ਿਸ਼ ਕਰਿਓ ਕਿ ਬਹੁਤ ਵਧੀਆ ਆਪਣੇ ਯੂਥ ਨੂੰ ਰਾਹ ਮਿਲ ਰਿਹਾ। ਇਹ ਬਾਈ ਦੀ ਬਦੌਲਤ ਲਾ ਲਓ ਜਾਂ ਵਾਹਿਗੁਰੂ ਦੀ ਬਦੌਲਤ ਹੀ ਚੱਲਦਾ ਜੋ ਵੀ ਚੱਲਦਾ, ਪਰ ਸੇਵਾ ਦਾ ਮੌਕਾ ਵੀ ਕਿਸੇ ਦੇ ਜ਼ਰੀਏ ਆ ਕੇ ਮਿਲਦਾ। ਸੋ ਮੈਨੂੰ ਲੱਗ ਰਿਹਾ ਕਿ ਬਾਈ ਨੂੰ ਪਿੰਡ 'ਚੋਂ ਵੀ ਬਹੁਤ ਸਪੋਰਟ ਆ, ਸੋ ਜਿਹਦੇ ਕਰਕੇ ਗਰਾਊਂਡ ਦਾ ਸਾਥ ਬਣਿਆ ਹੋਇਆ, ਘਾਹ ਲੱਗਿਆ ਹੋਇਆ ਵਧੀਆ। ਤੇ ਫੁੱਟਬਾਲ ਦੇ ਗਰਾਊਂਡ ਆ ਜਿਹੜੇ ਹੁਣ ਅੱਜ ਕੱਲ੍ਹ ਦੇ ਪਿੰਡਾਂ ਦੇ ਵਿੱਚ ਬਹੁਤ ਘੱਟ ਰਹਿ ਗਏ ਆ, ਪਰ ਜੇ ਮੈਂ ਅੱਜ ਪਹਿਲਾ ਗਰਾਊਂਡ ਵੇਖਿਆ ਤਾਂ ਇਹੀ ਪਿੰਡ ਦੇ ਵਿੱਚ ਹੀ ਵੇਖਿਆ। ਸੋ ਇਹਨਾਂ ਭਰਾਵਾਂ ਦੀ ਮਿਹਨਤ ਦੇ ਸਦਕਾ ਜਿਹੜੇ ਧੁੱਪੇ ਮਿਹਨਤ ਕਰਦੇ ਆ ਤੇ ਟਾਈਮ ਕੱਢਦੇ ਆ। ਸੋ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਰਦਾ ਮੈਂ ਇਹਨਾਂ ਭਰਾਵਾਂ ਦਾ ਕਿ ਜਿਨ੍ਹਾਂ ਨੇ ਇਹ ਐਡੇ ਵੱਡੇ ਉਪਰਾਲੇ ਸਾਂਭੇ ਹੋਏ ਆ। ਜਿਵੇਂ ਆਪਣੇ ਪਿੰਡ ਸੇਵਾ ਚੱਲਦੀ ਆ, ਉਵੇਂ ਹੀ ਬਾਈ ਇਹ ਪਿੰਡ ਦੇ ਵਿੱਚ ਸੇਵਾ ਸੰਭਾਲਦਾ ਛੋਟੇ ਬੱਚਿਆਂ ਨੂੰ ਲੈ ਕੇ। ਜਿਹੜੇ ਵੀ ਭਰਾ ਪਿੰਡ ਆਕਲੀਆ ਜਲਾਲ ਤੋਂ ਆਪਣੇ ਨਾਲ ਐਡ ਆ, ਬਾਹਰਲੇ ਐਨ ਆਰ ਆਈ ਭਰਾ ਜਾਂ ਇੱਧਰ ਦੇ ਭਰਾ, ਸੋ ਜ਼ਰੂਰ ਬਾਈ ਨਾਲ ਸਾਥ ਬਣਾਈ ਰੱਖਿਓ। ਤੁਹਾਡੇ ਪਿੰਡ ਦਾ ਇੱਕ ਦਿਨ ਨਾਮ ਇੱਦਾਂ ਚਮਕਣਾ ਪੂਰੇ ਵਧੀਆ ਸਤਾਰਿਆਂ ਦੇ ਵਿੱਚ ਆਊਗਾ। ਆਪਦੇ ਜਵਾਕਾਂ ਨੂੰ ਗਰਾਊਂਡ ਘੰਟਾ ਦੋ ਘੰਟੇ ਜ਼ਰੂਰ ਭੇਜਿਆ ਕਰੋ ਇਹਨਾਂ ਦੇ ਕੋਲੇ। ਆਉਣ ਵਾਲੇ ਸਮੇਂ ਇੰਨੇ ਮਾੜੇ ਆ, ਭਿਆਨਕ ਆ ਕਿ ਕਿਸੇ ਨੂੰ ਵੀ ਉਹਨਾਂ ਦਾ ਸਾਹਮਣਾ ਕਰਨਾ ਨਾ ਪਵੇ, ਵਾਹਿਗੁਰੂ ਕਿਰਪਾ ਕਰੇ। ਪਰ ਫਿਰ ਵੀ ਜੇ ਯੂਥ ਇਹਨਾਂ ਮਿੱਟੀ ਨਾਲ ਜੁੜਿਆ ਰਹੂ, ਗਰਾਊਂਡਾਂ ਨਾਲ ਜੁੜਿਆ ਰਹੂ, ਤਾਂ ਚੰਗੇ ਚੰਗੇ ਰਾਹ 'ਤੇ ਪਊਗਾ, ਚੰਗੀਆਂ ਖੁਰਾਕਾਂ ਖਾਊਗਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਈ ਸੋਨਾ ਸੇਖਾ ਜੀ ਦਾ, ਜਿਹਨੇ ਆਪਦੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਗਰਾਊਂਡ ਦੇ ਵਿੱਚ ਪਹੁੰਚੇ ਆ। ਉਹਨਾਂ ਦੇ ਨਾਲ ਕਬੱਡੀ ਪਲੇਅਰ ਬਾਦਲ ਸੇਖਾ, ਨਾਲ ਕਬੱਡੀ ਪਲੇਅਰ ਸੇਵਕ ਸਮਾਧਪੁਰੇ, ਜਿਹਨੂੰ ਆਪਾਂ ਖਰਾਜੀ ਕਹਿੰਦੇ ਆ, ਸਾਡੇ ਵੀਰ ਪੁੱਜੇ ਆ ਸਰ ਇੱਥੇ ਪਹੁੰਚਣ ਦੇ ਸੀ। ਸਾਰੇ ਨਗਰ ਵੱਲੋਂ, ਸਮੁੱਚੀ ਫੁੱਟਬਾਲ ਕਮੇਟੀ ਵੱਲੋਂ ਜੀ ਆਇਆਂ ਨੂੰ, ਮੋਸਟ welcome ਕਰਦੇ ਆ। ਤੇ ਬਹੁਤ ਬਾਈ ਨੇ ਬਹੁਤ ਵਧੀਆ ਵਿਚਾਰ ਦਿੱਤੇ ਹੈਗੇ ਹਨਾ। ਇਸੇ ਤਰ੍ਹਾਂ ਸਾਰੇ ਆਪਾਂ ਕਹਿੰਦੇ ਪੰਜਾਬ ਨੂੰ ਵੀ ਬੇਨਤੀ ਵੀ ਗਰਾਊਂਡਾਂ ਦੇ ਨਾਲ ਦੇ ਜਵਾਕਾਂ ਨੂੰ ਜੋੜੋ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਪਿੰਡਾਂ ਦਾ ਨਾਮ ਵੀ ਪੂਰਾ ਚਮਕੇ। ਜੇ ਆਪਾਂ ਨਸ਼ਿਆਂ ਤੋਂ ਦੂਰ ਰਵਾਂਗੇ, ਗਰਾਊਂਡ ਦੇ ਨਾਲ ਸਰੀਰ ਵਧੀਆ ਰਹੂਗਾ, ਜੁੜੇ ਰਵਾਂਗੇ। ਤੇ ਸਾਰੇ ਨਗਰ ਨੂੰ ਵੀ ਬੇਨਤੀ ਹੈ ਵੀ ਹਰੇਕ ਪਿੰਡ ਦੇ ਵਿੱਚ ਹਰੇਕ ਪਲੇਅਰ ਦੀ ਸਪੋਰਟ ਕਰਿਆ ਕਰੋ, ਚਾਹੇ ਉਹ ਫੁੱਟਬਾਲ ਖੇਡਦਾ, ਚਾਹੇ ਉਹ ਕਬੱਡੀ ਖੇਡਦਾ, ਚਾਹੇ ਕ੍ਰਿਕਟ ਖੇਡਦਾ, ਕੋਈ ਵੀ ਗੇਮ ਕਰਦਾ ਗਾ। ਤੇ ਲੱਤਾਂ ਨਾ ਕਿਸੇ ਦੀਆਂ ਖਿੱਚੋ, ਸਾਡੀ ਇਹੀ ਬੇਨਤੀ ਵੀ ਸਪੋਰਟ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ।
ਸੋ ਬਾਈ ਨੇ ਸ਼ਬਦ ਲਿਆ ਪਹਿਲਾਂ, ਲੱਤਾਂ ਨਾ ਖਿੱਚੋ। ਚਲੋ ਕੋਈ ਨਾ, ਪਿੰਡ ਪਿੰਡ 'ਚ ਬਾਈ ਇੱਕ ਦੋ ਜਾਣੇ ਹੁੰਦੇ ਆ, ਪਰ ਪਰਵਾਹ ਨਹੀਂ ਕਰਨੀ, ਕਿਉਂਕਿ ਉਹ ਵਾਹਿਗੁਰੂ ਨੇ ਆਪਾਂ ਨੂੰ ਡਿਊਟੀ ਲਾਈ ਆ। ਆਪਾਂ ਰੱਬ ਤਾਂ ਹੈ ਨਹੀਂ, ਆਪਾਂ ਉਹਦੇ ਛੋਟੇ ਨਿਮਾਣੇ ਆ, ਉਹਦੀ ਧੂੜ ਆ, ਤੇ ਆਪਾਂ ਤਾਂ ਬਹੁਤ ਛੋਟੇ ਆ। ਇਹਨਾਂ ਚੀਜ਼ਾਂ 'ਤੇ ਬਾਈ ਆਪਾਂ ਗੌਰ ਕਰਨੀ ਵੀ ਨਹੀਂ, ਕਿਉਂਕਿ ਰਾਹ 'ਚੋਂ ਖਿੱਚਣ ਵਾਲੇ ਰੋੜੇ ਬਹੁਤ ਹੁੰਦੇ ਆ, ਪਰ ਆਪਾਂ ਰੋੜਿਆਂ ਨੂੰ ਪਾਸੇ ਕਰਨਾ, ਹਰ ਇੱਕ ਨਾਲ ਲੜਨਾ ਝਗੜਨਾ ਨਹੀਂ। ਉਹ ਰੋੜਾ ਚੱਕ ਕੇ ਜਾਂ ਸਾਈਡ 'ਤੇ ਕਰ ਦੇਣਾ ਜਾਂ ਆਪ ਸਾਈਡ ਦੀ ਲੰਘ ਜਾਣਾ। ਉਹ ਹਰ ਕੋਈ ਚਾਹੁੰਦਾ ਹੁੰਦਾ ਵੀ ਯਾਰ ਜੇ ਕੋਈ ਤਰੱਕੀ ਕਰਦਾ ਜਾਂ ਕਿਸੇ ਨੂੰ ਤਰੱਕੀ ਵਾਲੇ ਰਾਹ 'ਤੇ, ਸੋ ਇੱਕ ਦੋ ਜਾਣੇ ਹਰ ਪਿੰਡ ਦੇ ਵਿੱਚ ਹੁੰਦੇ ਆ, ਉਹ ਮੈਟਰ ਅਲੱਗ ਆ, ਆਪਾਂ ਗੱਲ ਕਰਨੀ ਹੋਈ ਨਹੀਂ। ਸੋ ਇਹਨਾਂ ਭਰਾਵਾਂ ਦੀ ਬਦੌਲਤ ਆ ਜਿਹੜੀ ਆਹ ਅੱਜ ਜਵਾਨੀ ਇੱਥੇ ਫਿਰਦੀ ਆ, ਜਿਹੜੀ ਲੱਭੀ ਨਹੀਂ ਸੀ ਹੁੰਦੀ ਗਰਾਊਂਡਾਂ ਦੇ ਵਿੱਚ, ਪਰ ਇੱਥੇ ਰੌਣਕ ਲੱਗੀ ਪਈ ਆ।
ਸੋ ਸ਼ਾਮ ਨੂੰ ਬਾਈ ਵਰਗੇ ਕਹਿੰਦੇ ਕਿ ਇੱਥੇ ਸੌ ਦੋ ਸੌ ਜਾਣਾ, ਇੱਥੇ ਵੀ ਸੌ ਡੇਢ ਸੌ ਜਾਣਾ ਜਿਹੜਾ ਸ਼ਾਮ ਨੂੰ ਗਰਾਊਂਡਾਂ ਦੇ ਵਿੱਚ ਹੁੰਦਾ। ਉਹ ਹੁੰਦਾ ਕਿਉਂ ਆ? ਜੇ ਇਹਨਾਂ ਇਹ ਭਰਾ ਅੱਗੇ ਲੱਗੇ ਹੋਏ ਆ, ਇਹਨਾਂ ਨੂੰ ਜਿਵੇਂ ਲਾਈਟਾਂ ਦੀ ਸਹੂਲਤ ਆ, ਗਰਾਊਂਡ ਦੀ ਸਹੂਲਤ ਆ। ਜੇ ਮੰਨ ਲਓ ਕੋਈ ਮੇਨ ਬੰਦਾ ਇੱਥੇ ਨਾ ਹੋਊਗਾ ਤਾਂ ਆਹ ਘਾਹ ਹੀ ਨਹੀਂ ਰਹਿਣਾ, ਪਹਿਲੀ ਗੱਲ ਇਹ ਪਸ਼ੂਆਂ ਨਹੀਂ ਚਰ ਜਾਣਾ। ਤੇ ਦੂਜੀ ਗੱਲ ਆ, ਜਿਵੇਂ ਲਾਈਟਾਂ ਲੂਟਾਂ ਦਾ ਪ੍ਰਬੰਧ ਕੀਤਾ, ਬਹੁਤ ਸੋਹਣਾ ਪ੍ਰਬੰਧ ਹੋਇਆ ਵਾ ਗਰਾਊਂਡ ਦੇ ਵਿੱਚ। ਇਹ ਮਿਹਨਤ ਲੱਗਦੀ ਆ ਬਾਈ, ਬਾਰਾਂ ਬਾਰਾਂ ਘੰਟੇ ਕੱਢਣੇ ਪੈਂਦੇ ਆ, ਇਹ ਫੇਰ ਕਿਤੇ ਜਾ ਕੇ ਗਰਾਊਂਡ ਤਿਆਰ ਹੁੰਦੇ ਆ। ਆ ਛੋਟੇ ਬੱਚੇ ਇੱਥੇ ਖੇਡਣ ਆਉਂਦੇ ਆ ਤਾਂ ਕਿਸੇ ਨਾ ਕਿਸੇ ਦਾ ਵਾਹਿਗੁਰੂ ਦਾ ਜ਼ਰੂਰ ਹੱਥ ਹੁੰਦਾ। ਸਾਰੇ ਬੰਦੇ ਇੱਕੋ ਜਿਹੇ ਨਹੀਂ। ਸੋ ਇਹਨਾਂ ਦੀ ਜਿੰਨੇ ਵੀ ਭਰਾ ਇਹਨਾਂ ਦੇ ਪਿੰਡੋਂ, ਬਾਈ ਵਰਗਿਆਂ ਦੇ ਪਿੰਡੋਂ ਆਪਣਾ ਅਕਾਊਂਟ ਦੇ ਨਾਲ ਅਟੈਚ ਹੈਗੇ ਆ, ਤਾਂ ਜ਼ਰੂਰ ਕੋਸ਼ਿਸ਼ ਕਰਿਓ, ਸਾਥ ਬਣਾਈ ਰੱਖੋ। ਜਿਵੇਂ ਸ਼ਾਮ ਨੂੰ ਆਪਣੇ ਪਿੰਡ ਗਰਾਊਂਡਾਂ ਦੇ ਵਿੱਚ ਸੇਵਾ ਚੱਲਦੀ ਹੈ, ਇੱਥੇ ਵੀ ਬਦਾਮਾਂ ਛੋਲਿਆਂ ਦੀ ਸੇਵਾ ਚੱਲਣੀ ਚਾਹੀਦੀ ਹੈ, ਦੁੱਧ ਦੀ ਸੇਵਾ ਆਉਣੀ ਚਾਹੀਦੀ ਆ। ਜੇ ਤੁਸੀਂ ਪੈਸਿਆਂ ਦੀ ਸੇਵਾ ਨਹੀਂ ਕਰਨੀ ਚਾਹੁੰਦੇ ਤਾਂ ਇੱਥੇ ਚੀਜ਼ਾਂ ਭੇਜਿਆ ਕਰੋ। ਸੋ ਨਾਲ ਤਾਂ ਬਾਈ ਵਰਗਿਆਂ ਦਾ ਹੌਸਲਾ ਵੱਧਦਾ ਤੇ ਨਾਲੇ ਇਹ ਪਲੇਅਰਾਂ ਦਾ, ਬੱਚਿਆਂ ਦਾ ਹੌਸਲਾ ਵੱਧਦਾ। ਸੋ ਆਈਂ ਆਪਾਂ ਯੂਥ ਨੂੰ ਅੱਗੇ ਲੈ ਕੇ ਜਾਣਾ, ਪਿੰਡ ਪਿੰਡ ਦੇ ਵਿੱਚ ਇੱਦਾਂ ਹੀ ਗਰਾਊਂਡ ਤਿਆਰ ਕਰਨੇ ਤੇ ਇੱਦਾਂ ਹੀ ਯੂਥ ਨੂੰ ਅੱਗੇ ਲੈ ਕੇ ਆਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।